ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਹੁਣ ਅੱਗੇ ਕੀ ਕਾਰਵਾਈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਠੀਕ ਹੈ, ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਗਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਠੀਕ ਹੈ, ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਕੋਰਟ ਕੰਪਲੈਕਸ ਦੇ ਵਿੱਚ, ਜਿੱਥੇ ਪੁਲਿਸ ਨੇ ਗਿਆਰਾਂ ਜੁਆਰੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਨਾਂ ਤੋਂ ਪੈਸੇ ਵੀ ਬਰਾਮਦ ਕੀਤੇ ਗਏ ਹਨ। ਅੱਜ ਗਿਆਰਾਂ ਦੇ ਗਿਆਰਾਂ ਜੋ ਜੂਆ ਖੇਲ ਰਹੇ ਸੀ ਲੋਕ ਸੀ, ਉਹਨਾਂ ਨੂੰ ਅਬੋਹਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ ਰਿਮਾਂਡ ਉੱਪਰ ਭੇਜ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ ਥਾਣਾ ਅਧਿਕਾਰੀਆਂ ਨਾਲ ਤੇ ਜਾਣਦੇ ਹਾਂ ਵੀ ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਕੀ ਕਾਰਵਾਈ ਪਈ ਗਈ ਹੈ ਜੀ?
ਸਾਨੂੰ ਕੱਲ ਸੂਚਨਾ ਮਿਲੀ ਸੀ ਕਿ ਗਮਜਾਲ ਬੈਰੀਅਰ ਤੇ ਸੁਨੀਲ ਕੁਮਾਰ ਵਗੈਰਾ ਜਿਹੜੇ ਜੂਆ ਖੇਡ ਰਹੇ ਨੇ। ਅਸੀਂ ਮੌਕੇ ਤੇ ਪੁੱਜ ਕੇ ਗਿਆਰਾਂ ਬੰਦਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਚੁਰਾਨਵੇਂ ਹਜ਼ਾਰ ਦੋ ਸੌ ਵੀਹ ਰੁਪਏ ਬਰਾਮਦ ਕਰਾਏ।
ਠੀਕ ਹੈ, ਹੁਣ ਅੱਗੇ ਕੀ ਕਾਰਵਾਈ ਹੈ?
ਅੱਗੇ ਤੋਂ ਰਿਮਾਂਡ ਲਿਆ ਇਹਨਾਂ ਦਾ, ਹੋਰ ਪੁੱਛਗਿੱਛ ਕਰਾਂਗੇ ਜੀ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਬੰਦੇ?
ਇਹ ਕੁਛ ਅਬੋਹਰ ਦੇ ਆ ਤੇ ਕੁਛ ਕਿਸਾਨਾਂ ਦੇ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।